ਫਰੀਦਕੋਟ ਹੀ ਆਉਣਾ ਸੀਗਾ, ਚੌਲ ਲੱਦੇ ਹੋਏ ਆ। ਮੈਨੂੰ ਦੱਸ ਨੰਬਰ ਕਿੰਨਾ?
ਇਹ ਬਰਾਦਾ ਹੀ ਉਹ ਫੱਕ ਜੀ ਆ ਬਰਾਦਾ।
ਇਹ ਜੀ ਜੱਗਾ ਸਿੰਘ ਨਾਮੀ ਡਰਾਈਵਰ ਸੀਗਾ ਮੁਕਤਸਰ ਤੋਂ। ਇਹ ਅੰਮ੍ਰਿਤਸਰ ਤੋਂ ਬਰਾਦਾ ਟਾਈਪ ਹੈ, ਗੱਟਿਆਂ ਦੇ ਵਿੱਚ ਬੋਰੀਆਂ 'ਚ ਭਰਿਆ ਹੋਇਆ, ਉਹ ਲੈ ਕੇ ਆ ਰਿਹਾ ਸੀਗਾ। ਇਹਦੀ ਅਚਾਨਕ ਅੱਖ ਲੱਗ ਗਈ, ਤਲਵੰਡੀ ਨਹਿਰ ਪੁਲ ਦੇ ਉੱਪਰ ਇਹ ਕੈਂਟਰ ਪਲਟ ਗਿਆ ਸੀਗਾ, ਜਿਹੜੇ ਕਿ ਵਿੱਚ ਨਹੀਂ ਡਿੱਗਣ ਤੋਂ ਬਚ ਗਿਆ, ਲਮਕ ਗਿਆ ਸੀ। ਉਹਦੇ ਵਿੱਚੋਂ ਅਸੀਂ ਪਹਿਲਾਂ ਤਾਂ ਉਹਨੂੰ ਸੇਫ ਡਰਾਈਵਰ ਨੂੰ ਕੱਢ ਕੇ ਐਂਬੂਲੈਂਸ ਤੇ ਮੈਡੀਕਲ ਭੇਜਤਾ, ਪਰੰਤੂ ਉਹ ਡਰਾਈਵਰ ਕਹਿ ਰਿਹਾ ਸੀ ਮੈਂ ਬਿਲਕੁਲ ਠੀਕ ਹਾਂ। ਫਿਰ ਵੀ ਅਸੀਂ ਕਿਹਾ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਤੱਤੇ ਘਾਅ ਕਿ ਅੰਦਰ ਕੋਈ ਸੱਟ ਨਾ ਹੋਵੇ, ਮੈਡੀਕਲ ਚੈੱਕਅਪ ਕਰਾਉਣ ਵਾਸਤੇ ਭੇਜਤਾ ਤੇ ਇਹ ਕੈਂਟਰ ਨੂੰ ਅਸੀਂ ਕੱਢ ਰਹੇ ਹਾਂ ਜੀ। ਇਸ ਤਰ੍ਹਾਂ ਜੀ ਇਹ ਨਾ ਨਹਿਰ ਪ- ਨਹਿਰ ਦਾ ਇੱਕ ਮਹੀਨੇ ਵਾਸਤੇ ਇਹਨਾਂ ਨੇ ਅ, ਜਿਹੜੀ ਬਣ ਰਹੀ ਹੈ ਪੰਜਾਬ ਵਾਲੀ ਨਹਿਰ ਬਣਾ ਰਹੇ ਆ, ਇਸ ਕਰਕੇ ਸਾਰੀ ਜਿਹੜੀ ਅ, ਡੈਂਟਲ ਕਾਲਜ ਵਾਲੀ ਰੋਡ ਆ ਨਹਿਰ ਦੇ ਨਾਲ ਨਾਲ ਚਹਿਲ ਪੁਲ ਤੱਕ ਬਿਲਕੁਲ ਬਲੌਕ ਕੀਤੀ ਹੋਈ ਹੈ। ਅ, ਸਵਰਨ ਪੈਲਸ ਦੀ ਬੈਕ ਸਾਈਡ ਸਾਰੀ ਰੋਡ ਬਲੌਕ ਆ। ਉਹ ਇਸ ਕਰਕੇ ਸਾਰਾ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ। ਇਹ ਪੁਲ ਆਰਜੀ ਚਾਲੂ ਕੀਤਾ ਸੀਗਾ ਵੀ ਇਕੱਲੀਆਂ ਛੋਟੀਆਂ ਗੱਡੀਆਂ ਲੰਘਣ ਵਾਸਤੇ, ਪਰੰਤੂ ਜਿਹੜੇ ਅ, ਮੰਨ ਲਓ ਰਾਤ ਦੇ ਟਾਈਮ ਕਿਤੇ ਨਾ ਕਿਤੇ ਹੈਵੀ ਗੱਡੀਆਂ ਲੰਘਾਉਣ ਦੀ ਕੋਸ਼ਿਸ਼ ਕਰਦੇ ਹੋ, ਇਸ ਕਰਕੇ ਤੇ ਇੱਕ ਅੱਖ ਲੱਗਣ ਕਰਕੇ ਹਾਦਸਾ ਵਾਪਰਿਆ ਜੀ। ਡਰਾਈਵਰ ਕਹਿੰਦੇ ਮੈਨੂੰ ਨੀਂਦ ਆ ਗਈ ਤੇ ਰਾਤ ਦਾ ਚੱਲਿਆ ਹੋਊਗਾ ਕਿਤੋਂ।
ਫਿਲਹਾਲ ਇਹ ਰਸਤੇ ਨੂੰ ਬੰਦ ਕਰਵਾਇਆ ਜਾ ਰਿਹਾ?
ਬਿਲਕੁਲ ਜੀ, ਰਸਤਾ ਬੰਦ ਕਰਾਉਣੇ ਜੀ।